ਆ ਦੋਹੇ ਖੁੰਝੇ ਦੱਬ ਕੇ ਰੱਖ।
ਤੂੰ ਲਵੇੜ ਦੇ।
ਹੋਰ ਉਹ ਆਪਣਾ ਆਪਣਾ ਸਾਧਨ ਹੈਗਾ। ਹਾਂ ਹਾਂ, ਫੋਨ ਦੇ ਦੋ। ਉਹ ਮਾਰਦਾ ਕਾਹਨੂੰ ਆ? ਫੋਨ ਚੱਕੀ।
ਛੇਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਵਲੌਗ ਤੇ ਬਹੁਤ ਬਹੁਤ ਜ਼ਿਆਦਾ ਸਵਾਗਤ ਕਰਦਾ ਤੁਹਾਡਾ ਆਪਦੇ YouTube channel ਦੇ ਉੱਤੇ, ਜਿਹਦਾ ਨਾਮ ਹੈ ਮਨਦੀਪ ਵਲੌਗਸ। ਤੇ ਅੱਜ ਬਾਬਾ ਜੀ ਆਪਣਾ ਨੁਕਸਾਨ ਕਰ ਗਈ ਸੀਗੀ ਇੱਕ ਬਿੱਲੀ, ਪਤਾ ਨਹੀਂ ਹੁਣ ਬਿੱਲਾ ਏ, ਉਹ ਫੜੇ ਤੋਂ ਬਾਅਦ ਪਤਾ ਲੱਗੂਗਾ ਆਪਾਂ ਨੂੰ। ਜਿਵੇਂ ਕਿ ਆਪਾਂ ਤੁਹਾਨੂੰ ਪਤਾ ਆਪਾਂ ਨੂੰ ਕਬੂਤਰਾਂ ਦਾ ਸ਼ੌਂਕ ਹੈ, ਤੇ ਆਪਣਾ ਕਬੂਤਰ ਕੋਠੇ ਤੇ ਬੈਠਾ ਸੀਗਾ ਤੇ ਪਿੱਛੋਂ ਉਹ ਸੜੀ ਬਿੱਲੀ ਨਾਲ ਝਵੱਟਾ ਮਾਰ ਗਈ। ਤੇ ਹੁਣ ਆਪਾਂ ਨੇ ਬਿੱਲੀ ਦਾ ਲਾਇਆ ਹੋਇਆ ਜਾਲ, ਅਸੀਂ ਤਿੰਨੇ ਭਾਈ ਤਿਆਰੀ 'ਚ ਖੜੇ ਆ, ਹੁਣ ਅਸੀਂ ਫੜ ਕੇ ਹਟਾਂਗੇ ਬਿੱਲੀ ਨੂੰ, ਜੋ ਮਰਜ਼ੀ ਹੋ ਜਾਵੇ। ਆ ਦੇਖੋ ਜੀ, ਹੁਣ ਮੈਂ ਤੁਹਾਨੂੰ ਦਿਖਾਉਣਾ ਜਾਲ। ਦੇਖੋ ਜੀ, ਮੈਂ ਹੁਣ ਤੁਹਾਨੂੰ ਦਿਖਾਉਣ ਲੱਗਿਆ ਜਾਲ। ਰਾਤ ਨੂੰ ਲੱਗੇ ਸੀ ਆਹ ਕੰਮ ਕਰਨ ਕਿਉਂਕਿ ਸਾਡਾ ਕਬੂਤਰ ਖਾ ਗਈ ਬਿੱਲੀ। ਹੁਣ ਤੁਹਾਨੂੰ ਦਿਖਾਉਂਦੇ ਆ ਜਾਲ, ਉਹ ਦੇਖੋ ਜੀ, ਆਹ ਲਾਇਆ ਹੋਇਆ ਜਾਲ। ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ। ਬਿੱਲੀ ਦਾ ਅੱਜ ਕੰਮ ਕਰਕੇ ਹਟਾਂਗੇ, ਜੋ ਮਰਜ਼ੀ ਹੋ ਜਾਵੇ। ਬਿੱਲੀ ਨੇ ਮੈਂ, ਮੇਰੀ ਬੂਆ ਦੇ ਮੁੰਡੇ ਲੱਗੇ ਹੋਏ ਆ ਅੱਜ ਅਸੀਂ ਬਿੱਲਾ ਫੜਨਾ ਹੀ ਫੜਨਾ। ਬਿੱਲਾ ਕਿ ਬਿੱਲੀ ਹੈ, ਉਹ ਫੜੇ ਤੋਂ ਬਾਅਦ ਡਿਸਾਈਡ ਹੋਊਗਾ। ਦੇਖੋ ਜੀ, ਬਿੱਲਾ ਫੜਨੇ ਦੀ ਹੋ ਰਹੀ ਹੈ ਹੁਣ ਤਿਆਰੀ, ਸਾਰੇ ਲੱਗੇ ਹੋਏ ਆ ਜੀ।
ਹੁੰਦੀ ਆ ਮੈਂ ਉਹਨਾਂ ਤੋਂ ਲੈ ਕੇ ਆਇਆ।
ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅਸੀਂ ਦਿਖਾਉਂਦੇ ਆ ਬਿੱਲਾ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਬਿੱਲੀ ਅਸੀਂ ਫੜ ਲਈ, ਮਿਸ਼ਨ ਹੋ ਗਿਆ ਜੀ ਸਾਡਾ ਕਾਮਯਾਬ। ਆਹ ਦੇਖੋ, ਆਹ ਦੇਖੋ, ਇਹਨੇ ਨਾ ਗਰਦਨ ਵਿੱਚ ਫਸਾ ਲਈ ਪਿੰਜਰੇ ਦੇ।
ਬਸ ਹੁਣ ਵਲੌਗਿੰਗ।